ਬੜੀ ਹੀ ਮੰਦਭਾਗੀ ਘਟਨਾ, ਮੈਂ ਇਹਨੂੰ ਹਮਲਾ ਕਹੂੰਗਾ ਕਿ ਇੱਕ ਹਮਲਾ ਹੋਇਆ, ਜਿਹੜੀ ਭਾਰਤ ਦੀ ਧੀ, ਭਾਰਤ ਦੀ ਬੇਟੀ ਉੱਤੇ ਸ਼ਰੇਆਮ ਸਿੱਧਾ ਕੀ ਹਮਲਾ ਕੀਤਾ ਗਿਆ। ਕਿ ਇੱਕ ਸਟਾਰ ਹੋਣ ਦੇ ਨਾਤੇ, ਇੱਕ ਦੇਸ਼ ਭਗਤ ਹੋਣ ਦੇ ਨਾਤੇ Kangana Ranaut ਤੇ ਹਮਲਾ ਹੋਇਆ। ਭਾਰਤ ਦੀ ਆਵਾਮ, ਭਾਰਤ ਦੀ ਜਨਤਾ ਕਿਉਂ ਸੋ ਰਹੀ ਹੈ? ਬੜਾ ਵੱਡਾ ਸਵਾਲ ਹੈ।
ਕਿਸਾਨ ਦੀ ਬੇਟੀ ਆ ਉਹ, ਕਿਸਾਨ ਨਹੀਂ ਵੇ, ਕਿਸਾਨ ਨਹੀਂ ਇਹਦੇ ਵਿੱਚ ਮੈਟਰ ਕਰਦਾ।
ਵਰਦੀ ਕਿਹਦੀ ਪਾਈ ਸੀ? CISF ਦੀ, ਠੀਕ ਹੈ। ਸਾਡੇ ਵਿੱਚ ਇਹੋ ਜਿਹੀ ਭਾਵੁਕਤਾ ਕਿਉਂ ਹੋਣੀ ਚਾਹੀਦੀ? ਸਾਡੇ ਲਈ ਤੇ ਸਭ ਕੁਝ ਇੱਕ ਬਰਾਬਰ ਹੈ।
ਪੰਜਾਬ ਬਾਰੇ ਵੀ ਬੜਾ ਫਾਲਤੂ ਬੋਲਿਆ। ਆਪਾਂ ਪੰਜਾਬੀ ਹੋ ਕੇ, ਨਹੀਂ, ਆਪਾਂ ਪੰਜਾਬੀ ਹੋ ਕੇ ਬੜਾ ਫਾਲਤੂ ਬੋਲੇ।
ਨਹੀਂ, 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 ਉਹਨੇ ਕਿਸਾਨਾਂ ਕੋਈ ਨਹੀਂ ਕਿਸਾਨਾਂ ਬਾਰੇ ਗਲਤ ਬੋਲੀ, ਕੋਈ ਨਹੀਂ ਕਿਸਾਨਾਂ ਬਾਰੇ।
ਪੰਜਾਬ ਬਾਰੇ ਬੜਾ ਫਾਲਤੂ ਬੋਲੇ।
ਉਹ ਬੋਲੀ ਸਿਰਫ ਪਤਾ ਕਿਹਦੇ ਵਾਸਤੇ ਬੋਲਦੀ ਹੈ? ਜਿਹੜੇ ਕੱਟੜਵਾਦੀ ਬਾਹਰ ਬੈਠੇ ਨੇ, ਖਾਲਿਸਤਾਨੀ, ਜਿਹੜੇ ਪੰਨੂ ਵਰਗੇ, ਉਹਨਾਂ ਬਾਰੇ ਬੋਲਦੀ ਹੈ।
ਪੰਜਾਬ ਨੂੰ, ਕਿਸਾਨਾਂ ਨੂੰ ਨਹੀਂ, ਕਿਸਾਨ ਜਿਹੜੇ ਉੱਥੇ ਸ਼ੰਭੂ ਬਾਰਡਰ ਇੰਨੀ ਦੇਰ ਬੈਠੇ ਹੋਏ ਆ ਤੇ ਉਹ ਪਾਗਲ ਨੇ ਜਿਹੜੇ ਨੇ, ਉਹ ਉਹਨਾਂ ਬਾਰੇ ਇੰਨੇ ਬਾਰੇ ਫਾਲਤੂ ਬੋਲੀ ਆ, ਕਿਸਾਨ ਇਦਾਂ ਨੇ, ਕਿਸਾਨ ਉਦਾਂ ਨੇ, ਬਹਿ ਜਾਂਦੇ ਨੇ ਆ ਕੇ ਵਿਹਲੇ।
ਮਨ 'ਚ ਭਾਵਨਾ ਕੀ ਸੀ? ਹਮਲਾ ਹੋਇਆ ਹੈ। ਇਹਨੂੰ ਤੁਸੀਂ ਹਮਲਾ ਗਿਣੋਗੇ? ਥੱਪੜ ਮਾਰਿਆ ਜਾਂ ਕੋਈ ਕੁਛ ਹਥਿਆਰ ਨਾਲ ਕੁਛ ਕਰ ਦਿੰਦੀ, ਇੱਕ ਤਰ੍ਹਾਂ ਹਮਲਾ ਹੀ ਹੈ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। Kangana Ranaut ਥੱ.ਪ.ੜ ਕਾਂਡ, ਜਿਹੜੇ ਕਿ Kangana Ranaut ਜਿਹੜਾ ਕੀ ਹੈ, ਚੰਡੀਗੜ੍ਹ ਤੋਂ ਦਿੱਲੀ ਨੂੰ ਰਵਾਨਾ ਹੋ ਰਹੀ ਸੀ ਤੇ ਸਿਕਿਉਰਿਟੀ ਚੈਕਿੰਗ ਦੇ ਦੌਰਾਨ ਇੱਕ ਕੁਲਵਿੰਦਰ ਕੌਰ CISF ਦੇ ਜਵਾਨ ਦੇ ਵੱਲੋਂ Kangana Ranaut ਨੂੰ ਥੱਪੜ ਮਾਰਿਆ ਗਿਆ। ਕਿੰਨੀ ਕੁ ਗੱਲਬਾਤ ਕਰਾਂਗੇ, ਮੇਰੇ ਨਾਲ ਜੁੜ ਚੁੱਕੇ ਨੇ ਸ਼ਿਵ ਸੈਨਾ ਦੇ Amit ਅਰੋੜਾ ਜੀ। Amit ਅਰੋੜਾ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਕਾਂਡ ਨੂੰ? ਥੱਪੜ ਕਾਂਡ, ਇੱਕ ਥੱਪੜ ਜੜ ਦਿੱਤਾ ਜਾਂਦਾ ਹੈ ਪਬਲਿਕ ਦੇ ਸਾਹਮਣੇ, ਏਅਰਪੋਰਟ ਸਿਕਿਉਰਿਟੀ ਦੇ ਸਾਹਮਣੇ।
ਸਾਰਿਆਂ ਨਾਲੋਂ ਪਹਿਲਾਂ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। ਮੈਂ ਕਹਿੰਦਾ ਬੜੀ ਹੀ ਮੰਦਭਾਗੀ ਘਟਨਾ, ਬੜੀ ਹੀ ਮੰਦਭਾਗੀ ਘਟਨਾ। ਮੈਂ ਇਹਨੂੰ ਹਮਲਾ ਕਹੂੰਗਾ ਕਿ ਇੱਕ ਹਮਲਾ ਹੋਇਆ, ਜਿਹੜੀ ਭਾਰਤ ਦੀ ਧੀ, ਭਾਰਤ ਦੀ ਬੇਟੀ ਉੱਤੇ ਸ਼ਰੇਆਮ ਸਿੱਧਾ ਕੀ ਹਮਲਾ ਕੀਤਾ ਗਿਆ। ਮਤਲਬ ਆਪਾਂ ਕਿੱਥੋਂ ਸੇਫ ਗਿਣਾਂਗੇ? ਮਤਲਬ ਇੱਕ MP ਹੋਵੇ ਮੰਡੀ ਦੀ ਸੀਟ ਤੋਂ, ਠੀਕ ਹੈ ਜੀ, ਉਹਦਾ ਕਸੂਰ ਦੱਸੋ, ਕਸੂਰ ਕੀ ਹੈ? ਮੈਨੂੰ ਵੀ ਪਤਾ ਲੱਗੇ ਨਾ ਉਹਦਾ ਕਸੂਰ ਕੀ ਹੈ। ਇੱਕ ਭਾਰਤ ਦੀ ਧੀ ਹੈ, ਇੱਕ ਭਾਰਤ ਦੀ ਬੇਟੀ ਹੈ, ਇੱਕ ਸਟਾਰ ਹੈ ਜਿਹਨੂੰ ਦੁਨੀਆ ਇੰਨਾ ਪਿਆਰ ਦਿੰਦੀ ਹੈ, ਠੀਕ ਹੈ। ਅੱਜ ਮੈਂ ਕਹਿੰਦਾ ਕਿ ਸਾਡਾ ਭਾਰਤ, ਲੋਕਤੰਤਰ ਸਾਡਾ ਕਿੱਥੇ ਹੈ? ਬੜਾ ਵੱਡਾ ਸਵਾਲ ਹੈ। ਜਿਹੜੇ ਵੀ ਦਰਸ਼ਕ ਦੇਖ ਰਹੇ ਨੇ, ਇੱਕ ਚੀਜ਼ ਦਾ ਜਵਾਬ ਦੇਣ, ਹਜੇ ਤੱਕ ਕੰਗਨਾ ਦੇ ਸਪੋਰਟ ਦੀ ਆਵਾਜ਼ ਕਿਉਂ ਨਹੀਂ ਆਈ? ਮਤਲਬ ਸਾਡੇ ਭਾਰਤ ਵਾਸੀਆਂ ਨੂੰ ਚਾਹੀਦਾ ਸੀਗਾ ਇੱਕ ਗੱਲ ਬੋਲਣਾ ਕਿ Kangana Ranaut ਹਰ ਹਿੰਦੂ, ਹਰ ਭਾਰਤੀਏ आपके साथ है, ਪਰ ਹਜੇ ਤੱਕ ਕੋਈ ਆਵਾਜ਼ ਨਹੀਂ ਆਈ। ਇਹ ਮੈਂ ਕਹਿੰਦਾ ਇੱਕ ਤਰ੍ਹਾਂ ਦਾ, ਮੈਂ ਕਹਿੰਦਾ ਕਿ ਮੈਨੂੰ ਸਮਝ ਨਹੀਂ ਆਉਂਦੀ ਵੀ ਕਿ ਮੈਂ ਤੁਹਾਡੇ ਚੈਨਲ ਰਾਹੀਂ ਕੀ ਜਵਾਬ ਦੇਵਾਂ ਕਿ ਅਸੀਂ ਲੋਕ ਸੇਫ ਹਾਂ? ਅਸੀਂ ਆਪਣੇ ਆਪ ਨੂੰ ਕਿੱਥੋਂ ਸੇਫ ਮੰਨੀਏ? ਕਿ ਇੱਕ ਦੇਖੋ, CISF ਦੀ ਵਰਦੀ ਦੇ ਵਿੱਚ ਜਿੱਥੇ ਆਪਾਂ ਪੂਰਾ ਵਿਸ਼ਵਾਸ ਕਰਦੇ ਹਾਂ ਕਿ ਸਾਡੀ ਸਿਕਿਉਰਿਟੀ ਕਰਦੀ ਹੈ, ਉਹੀ ਸਾਡੇ ਤੇ ਉਹਨਾਂ ਨੇ CISF ਦੀ ਇੱਕ ਜਵਾਨ ਨੇ ਉੱਤੇ ਹਮਲਾ ਕਰਤਾ। ਤੇਰੀ ਕੋਈ ਨਿੱਜੀ ਦੁਸ਼ਮਣੀ ਸੀਗੀ? ਪੁੱਛਣ ਵਾਲੀ ਗੱਲ ਹੋਵੇ, ਤੇਰੀ ਕੋਈ ਨਿੱਜੀ ਦੁਸ਼ਮਣੀ ਜਾਂ ਪਿੱਛੋਂ ਕੋਈ ਚਾਲ ਸੀ? ਇਹ ਤੇ ਚਲੋ ਵੱਡੀ ਵੱਡੀ ਏਜੰਸੀਆਂ ਪਤਾ ਕਰਨ ਕਿ ਇੱਕ ਸਟਾਰ ਹੋਣ ਦੇ ਨਾਤੇ, ਇੱਕ ਦੇਸ਼ ਭਗਤ ਹੋਣ ਦੇ ਨਾਤੇ Kangana Ranaut ਤੇ ਹਮਲਾ ਹੋਇਆ। ਭਾਰਤ ਦੀ ਆਵਾਮ, ਭਾਰਤ ਦੀ ਜਨਤਾ ਕਿਉਂ ਸੋ ਰਹੀ ਹੈ? ਬੜਾ ਵੱਡਾ ਸਵਾਲ ਹੈ।
ਵੀਡੀਓ ਦੇ ਵਿੱਚ ਇੱਕ ਉਹ ਵੀ ਉਹਨਾਂ ਨੇ ਕਿਹਾ ਹੈ ਕਿ ਮੇਰੀ ਮਾਂ ਬਾਰੇ ਬੜਾ ਬੋਲੀ ਹੈ ਇਸ ਬਾਰੇ, ਤਾਂ ਉਸਨੇ ਬੋਲਿਆ, ਤਾਂ ਉਸਨੇ ਥੱ.ਪ.ੜ ਮਾਰਿਆ।
ਇੱਕ ਚੀਜ਼ ਇੱਕ ਚੀਜ਼, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਕਹਿੰਦਾ ਤੁਸੀਂ ਇੱਕ ਮੇਰੀ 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 ਗੱਲ, ਪੱਤਰਕਾਰ ਸਾਹਿਬ, ਮੇਰੀ ਗੱਲ ਸੁਣੋ, ਮੈਂ ਤੁਹਾਡੀ ਗੱਲ ਦਾ ਜਵਾਬ ਦੇ ਰਿਹਾ ਵਾਂ, ਪਰ ਆਪਾਂ ਉਦੋਂ ਵਰਦੀ ਕਿਹਦੀ ਪਾਈ ਸੀ?
ਕਹਿੰਦੇ ਕਿਸਾਨ ਦੀ ਬੇਟੀ ਆ ਉਹ, ਕਿਸਾਨ ਨਹੀਂ ਵੇਖਦੇ, ਨਹੀਂ ਕਿਸਾਨ ਨਹੀਂ ਇਹਦੇ ਵਿੱਚ ਮੈਟਰ ਕਰਦੇ। ਹਾਂ।
ਵਰਦੀ ਕਿਹਦੀ ਪਾਈ ਸੀ? CISF ਦੀ, ਠੀਕ ਹੈ। ਸਾਡੇ ਵਿੱਚ ਇਹੋ ਜਿਹੀ ਭਾਵੁਕਤਾ ਕਿਉਂ ਹੋਣੀ ਚਾਹੀਦੀ? ਸਾਡੇ ਲਈ ਤੇ ਸਭ ਕੁਝ ਇੱਕ ਬਰਾਬਰ ਹੈ।
ਹੂੰ
ਅਸੀਂ ਦੇਸ਼ ਦੇ ਸਿਪਾਹੀ ਹਾਂ, ਅਸੀਂ ਰੱਖਿਆ ਕਰਨੀ ਹੈ ਸਭ ਦੀ, ਤੇ ਸਾਡੇ ਵਿੱਚ ਮਨ ਦੇ ਵਿੱਚ ਇਹੋ ਜਿਹੀ ਕਿਹੜੀ ਭਾਵਨਾ ਆਈ ਹੋਈ ਹੈ?
ਹੂੰ ਹੂੰ
ਸੋਚਣ ਵਾਲੀ ਗੱਲ ਹੈ ਨਾ। ਇਹਦਾ ਜਵਾਬ ਜਨਤਾ ਦੇਗੀ, ਜਨਤਾ ਦੱਸੇਗੀ ਕਿ ਅਸੀਂ Kangana Ranaut ਦੇ ਨਾਲ ਆ। ਪੂਰਾ ਭਾਰਤ, ਪੂਰਾ ਪੰਜਾਬ, ਹਰਿਆਣਾ, ਹਿਮਾਚਲ, ਜਿੰਨੇ ਵੀ ਰਾਜ ਨੇ, ਉਹ Kangana Ranaut ਦੇ ਨਾਲ ਆ। ਹਰ ਹਿੰਦੂ, ਹਰ ਹਿੰਦੂ Kangana Ranaut ਕੇ ਸਾਥ ਹੈ। ਇਹ Amit ਅਰੋੜਾ ਕੀ ਆਵਾਜ਼ ਹੈ।
ਉਹ ਪਰ ਕਿਹਾ ਜਾਂਦਾ ਕਿਸਾਨਾਂ ਬਾਰੇ ਬੜਾ ਫਾਲਤੂ ਬੋਲੀ ਆ ਉਹ, ਬਾਅਦ ਚ ਬਿਆਨ ਵੀ ਦਿੱਤਾ।
ਕਿਹੜੀ ਚੀਜ਼? ਕੋਈ ਚੀਜ਼ ਫਾਲਤੂ ਇਹੋ ਜਿਹੀ ਕਦੀ ਗੱਲ ਕੀਤੀ ਕੋਈ ਚੀਜ਼ ਉਹਨੇ ਕਿਸਾਨਾਂ ਬਾਰੇ ਨਹੀਂ ਬੋਲਿਆ।
ਪੰਜਾਬ ਬਾਰੇ ਵੀ ਬੜਾ ਫਾਲਤੂ ਬੋਲਿਆ। ਆਪਾਂ ਪੰਜਾਬੀ ਹੋ ਕੇ ਨਹੀਂ, ਆਪਾਂ ਪੰਜਾਬੀ ਹੋ ਕੇ ਬੜਾ ਫਾਲਤੂ ਬੋਲਿਆ ਉਹਨੇ, ਪੰਜਾਬ ਬਾਰੇ ਬੜਾ ਫਾਲਤੂ ਬੋਲਿਆ।
ਨਹੀਂ ਨਹੀਂ ਨਹੀਂ, ਉਹਨੇ ਕਿਸਾਨਾਂ ਬਾਰੇ ਕੋਈ ਨਹੀਂ ਕਿਸਾਨਾਂ ਬਾਰੇ ਗਲਤ ਬੋਲੀ, ਕੋਈ ਨਹੀਂ ਕਿਸਾਨਾਂ ਬਾਰੇ ਉਹ ਬੋਲੀ। ਸਿਰਫ ਪਤਾ ਕਿਹਦੇ ਵਾਸਤੇ ਬੋਲਦੀ ਹੈ? ਜਿਹੜੇ ਕੱਟੜਵਾਦੀ ਬਾਹਰ ਬੈਠੇ ਨੇ, ਖਾਲਿਸਤਾਨੀ, ਜਿਹੜੇ ਪੰਨੂ ਵਰਗੇ, ਉਹਨਾਂ ਬਾਰੇ ਬੋਲਦੀ ਹੈ, ਠੀਕ ਹੈ।
ਹਾਂ
ਉਹ ਤੇ ਅਸੀਂ ਵੀ ਬੋਲਦੇ ਹਾਂ ਕੱਟੜਵਾਦੀਆਂ ਬਾਰੇ, ਪਰ ਕਿਸਾਨਾਂ ਬਾਰੇ ਨਹੀਂ ਉਹ ਬੋਲੀ। ਇਹ ਚੀਜ਼ ਨੂੰ ਨਾ ਤੁਸੀਂ ਇਹ ਚੀਜ਼ਾਂ ਦੁਹਰਾਓ, ਇਹ ਚੀਜ਼ ਨੂੰ ਉਹ ਕਹੋ ਕਿ Kangana Ranaut, ਚੈਨਲ 'ਚ ਇਹ ਚੀਜ਼ਾਂ ਚਲਾਓ ਕਿ Kangana Ranaut, हम आपके साथ हैं, हम आपकी सपोर्ट करेंगे, आप भारत की, देश की बेटी हो, हम साथ हैं आपके। ਇੱਕ ਆਵਾਜ਼ ਬਣੋ। ਮੈਂ ਕਹਿੰਦਾ ਪੂਰੀ ਆਵਾਜ਼ ਪੂਰੇ ਭਾਰਤ ਜਾਣੀ ਚਾਹੀਦੀ ਹੈ ਕਿ Kangana Ranaut, हम आपके साथ हैं। ਇਹੀ ਚੀਜ਼ ਹਜੇ ਤੱਕ ਤੁਸੀਂ ਦੇਖ ਲਓ ਕਿ ਉਹ ਬੀਜੇਪੀ ਦੀ ਗੱਲ ਸੁਣੋ, ਗੱਲ ਸੁਣੋ,
ਨਹੀਂ, ਉਹ ਪੰਜਾਬ ਨੂੰ ਕਿਸਾਨਾਂ ਨੂੰ ਨਹੀਂ, ਕਿਸਾਨ ਜਿਹੜੇ ਉੱਥੇ ਸ਼ੰਭੂ ਬਾਰਡਰ ਇੰਨੀ ਦੇਰ ਬੈਠੇ ਹੋਏ ਆ ਤੇ ਉਹ ਪਾਗਲ ਨੇ ਜਿਹੜੇ ਨੇ, ਉਹ ਉਹਨਾਂ ਬਾਰੇ ਇੰਨੇ ਬਾਰੇ ਫਾਲਤੂ ਬੋਲੀ ਆ, ਕਿਸਾਨ ਇਦਾਂ ਨੇ, ਕਿਸਾਨ ਉਦਾਂ ਨੇ, ਬਹਿ ਜਾਂਦੇ ਨੇ ਆ ਕੇ, ਵਿਹਲੇ ਨੇ।
ਮੇਰੀ ਗੱਲ ਸੁਣੋ ਪੱਤਰਕਾਰ ਸਾਹਿਬ, ਸਾਡੇ ਵਪਾਰ ਬੰਦ ਹੋ ਰਹੇ ਆ, ਸਾਡੇ ਵਪਾਰ ਬੰਦ ਹੋ ਰਹੇ ਆ ਅੱਜ ਕਿੰਨੀ ਦੇਰ ਤੋਂ।
ਹੂੰ
ਤੁਸੀਂ ਇੱਕ ਚੀਜ਼ ਨੋਟ ਕਰੋ ਕਿ ਕਿੰਨੀ ਦੇਰ ਤੋਂ ਬਾਰਡਰ ਬੰਦ ਕੀਤਾ ਹੋਇਆ। ਅਸੀਂ ਵਪਾਰੀ ਹਾਂ, ਅਸੀਂ ਦੁਖੀ ਹੋਏ ਪਏ ਹਾਂ।
ਅਸੀਂ ਪਰੇਸ਼ਾਨ ਹੋਏ ਪਏ ਆ, ਸਾਡੇ ਵਪਾਰ ਕਿੱਥੋਂ ਚੱਲਣਗੇ? ਹਰ ਜਨਤਾ, ਹਰ ਜਨਤਾ ਬੜੀ ਪਰੇਸ਼ਾਨ ਹੈ। ਮੈਂ ਇਹ ਨਹੀਂ ਕਹਿੰਦਾ ਕਿਸਾਨ ਮੇਰੇ ਭਰਾ ਨੇ, ਮੇਰੇ ਨਾਲ ਕਿਸਾਨ ਮੇਰੇ ਭਰਾ ਨੇ, ਕਈਆਂ ਨਾਲ ਮੇਰੀ ਗੱਲ ਵੀ ਹੁੰਦੀ ਹੈ, ਮੇਰੇ ਮਿੱਤਰ ਨੇ, ਪਰ ਜਿੱਥੇ ਗਲਤ ਹੈ ਉੱਥੇ ਗਲਤ ਹੈ, ਜਿੱਥੇ ਸਹੀ ਹੈ ਉੱਥੇ ਸਹੀ ਹੈ। ਥੱਪੜ ਮਾਰਨਾ, ਜਿਹੜਾ ਕੰਗਨਾ ਨੂੰ ਥੱਪੜ ਮਾਰਿਆ, ਬਹੁਤ ਗਲਤ ਕੀਤਾ ਹੈ।
ਪਲੈਨਿੰਗ ਸੀ ਫਿਰ ਉਹ ਥੱਪੜ ਮਾਰਨੀ ਕੋਈ?
ਮੇਰੀ ਉਹਦੇ ਮਨ 'ਚ ਸੋਚ ਉਹਦੇ ਮਨ 'ਚ ਸੋਚ ਹੀ ਇਹੀ ਹੋਣੀ ਹੈ, ਹੋਰ ਉਹਦੇ ਮਨ 'ਚ ਸੋਚ ਹੀ ਇਹੀ ਹੋਣੀ ਹੈ।
ਤੁਹਾਨੂੰ ਇਹ ਲੱਗਦਾ?
ਇਹ ਤੇ ਏਜੰਸੀਆਂ, ਭਾਰਤ ਸਰਕਾਰ ਦੀ ਏਜੰਸੀਆਂ ਪਤਾ ਕਰਨ, ਜੇ ਬਾਈ ਚਾਂਸ ਉਹਦੇ ਹੱਥ ਕੋਈ ਹਥਿਆਰ ਹੁੰਦਾ, ਆਪਾਂ ਹਜੇ ਤਾਂ ਥੱਪੜ ਹੀ ਮਾਰਿਆ, ਜੇ ਹੱਥ ਬਾਈ ਚਾਂਸ ਹਥਿਆਰ ਹੁੰਦਾ ਕੋਈ, ਆਪਾਂ ਕਿੱਥੇ ਚੀਜ਼ ਇਹ ਚੀਜ਼ ਕੀ ਸੋਚਦੇ ਹਾਂ ਕੋਈ?
ਪਰ ਉਹਨਾਂ ਕਿਹਾ ਕਿ ਫੋਨ ਨੂੰ ਲੈ ਕੇ ਵਿਵਾਦ ਛਿੜਿਆ ਇੱਕ ਚੈਕਿੰਗ।
ਆਪਾਂ ਮੇਰੀ ਗੱਲ ਸੁਣੋ, ਇਹ ਚੀਜ਼ ਸੋਚਦੇ ਹਾਂ ਆਪਾਂ ਕੋਈ, ਜੇ ਬਾਈ ਚਾਂਸ ਕੋਈ ਹਥਿਆਰ ਹੁੰਦਾ ਫਿਰ ਕੀ ਹੁੰਦਾ? ਮਨ 'ਚ ਭਾਵਨਾ ਕੀ ਸੀ? ਹਮਲਾ ਹੋਇਆ ਹੈ। ਇਹਨੂੰ ਤੁਸੀਂ ਹਮਲਾ ਗਿਣੋਗੇ? ਥੱਪੜ ਮਾਰਿਆ ਜਾਂ ਕੋਈ ਕੁਛ ਹਥਿਆਰ ਨਾਲ ਵੀ ਕੁਛ ਕਰ ਦਿੰਦੀ, ਇੱਕ ਤਰ੍ਹਾਂ ਹਮਲਾ ਹੀ ਹੈ। ਇੱਕ ਸੈਲੀਬ੍ਰਿਟੀ, ਇੱਕ ਦੇਸ਼ ਭਗਤ, ਐਮਪੀ, ਦੇਸ਼ ਦੀ ਬੇਟੀ, ਭਾਰਤ ਦੀ ਬੇਟੀ, ਮੇਰੇ ਹਿੰਦੁਸਤਾਨ ਦੀ ਬੇਟੀ ਤੇ ਹਮਲਾ ਹੋਇਆ ਹੈ। ਮੈਂ ਚੁੱਪ ਕਿੱਦਾਂ ਰਹੂੰਗਾ? ਮੇਰਾ ਮਨ ਤੇ ਭਾਵੁਕ ਹੋਇਆ ਹੈ ਨਾ, ਮੈਂ ਕਿਉਂ ਚੁੱਪ ਰਹੂੰਗਾ? ਮੈਂ तो इसलिए कहना, कंगना जी हम आपके साथ हैं और हर हिंदू आपके साथ है। ये देश की आवाज है कि हर भारतवासी कंगना के साथ है।
ਪਰ ਜਿਹੜਾ ਥੱਪੜ ਕਾਂਡ ਹੋਇਆ ਵਾ ਤੇ ਉਹਦੀ ਕੁਲਵਿੰਦਰ ਕੌਰ ਦੀ ਮਾਂ ਨੇ ਉਹਦੇ ਕੋਰਟ 'ਚ ਕੇਸ ਵੀ ਲਾਇਆ ਕਿ Kangana Ranaut ਨੇ ਸਾਡੇ ਬਾਰੇ ਫਾਲਤੂ ਬੋਲਿਆ ਹੈ।
ਮੇਰੀ ਗੱਲ ਸੁਣੋ ਜੀ, ਕੋਈ ਚੀਜ਼ ਨਹੀਂ ਇਹੋ ਜਿਹੀ, ਉਹ ਸਟਾਰ ਹੈ ਜਾਂ ਉਹ ਐਮਪੀ ਹੈ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਐਮਪੀ ਹੈ, ਸਟਾਰ ਹੈ, ਉਹ ਕਿਉਂ ਬੋਲੇਗੀ?
ਨਹੀਂ, ਸਟਾਰ ਆ ਤਾਂ ਫਿਰ ਕੀ? ਨਹੀਂ, ਫਿਰ ਐਮਪੀ ਤੇ ਫਿਰ ਕੀ ਪਾਵਰ 'ਚ ਨੇ?
ਅਸੀਂ ਲੋਕ ਉਸ ਨੂੰ ਫਾਲਤੂ ਥੋੜੀ ਬੋਲਦੇ ਹਾਂ। ਅਸੀਂ ਦੇਸ਼ ਭਗਤ ਹਾਂ, ਅਸੀਂ ਆਪਣੇ ਦੇਸ਼ ਨਾਲ ਪਿਆਰ ਕਰਦੇ ਹਾਂ, ਆਪਣੇ ਵਤਨ ਨਾਲ ਪਿਆਰ ਕਰਦੇ ਹਾਂ। ਮੈਨੂੰ ਦੁੱਖ ਕਿਉਂ ਲੱਗਾ ਕਿ ਮੇਰੇ ਤੇ ਵੀ ਦੇਖੋ ਕਈ ਵਾਰੀ ਅੱਤਵਾਦੀ ਹਮਲੇ ਹੋਏ ਨੇ, ਠੀਕ ਹੈ ਜੀ। ਮੈਂ ਤੇ ਇੱਕ ਤਰ੍ਹਾਂ ਦਾ ਹਮਲਾ ਹੀ ਗਿਣੂੰਗਾ ਕਿ ਹਮਲਾ ਹੋਇਆ ਉੱਤੇ। ਮੈਂ ਤੇ ਹਮਲੇ ਦਾ ਰੂਪ ਕੇ ਦੇ ਰਿਹਾ ਕਿ ਉੱਤੇ ਹਮਲਾ ਕੀਤਾ ਗਿਆ। ਕਿੱਥੋਂ ਸੇਫ ਹਾਂ ਅਸੀਂ? ਕਿਉਂਕਿ ਅਸੀਂ ਜਿਹੜੇ ਦੇਸ਼ ਨਾਲ ਆਪਣੇ ਪਿਆਰ ਕਰਦੇ ਹਾਂ, ਜਿਹੜੇ ਬਾਹਰ ਕੱਟੜਵਾਦੀ ਖਾਲਿਸਤਾਨੀ ਬੈਠੇ ਆ, ਅਸੀਂ ਉਹਨਾਂ ਨੂੰ ਚੁੱਭਦੇ ਹਾਂ, ਠੀਕ ਹੈ ਜੀ। ਤੁਸੀਂ ਕੱਲ ਦੀ ਇੱਕ ਦੇਖੀ ਨਹੀਂ ਸਟੇਟਮੈਂਟ, ਅੱਜ ਇੱਕ ਨਿੱਜੀ ਚੈਨਲ ਦੇ ਵਿੱਚ ਖਬਰ ਚੱਲ ਰਹੀ ਹੈ ਕਿ ਉਹ ਸੀਆਈਐਸਐਫ ਦੀ ਜਵਾਨ ਜਿਹਨੇ ਥੱਪੜ ਮਾਰਿਆ ਸੀ, ਉਹ ਮਾਫੀ ਮੰਗ ਰਹੀ ਹੈ। ਕਹਿੰਦੀ ਮੇਰੇ ਤੋਂ ਮੈਂ ਭਾਵੁਕ ਹੋ ਕੇ ਕਰਤਾ, ਮੈਂ ਮਾਫੀ ਮੰਗਦੀ ਹਾਂ। ਜੇ ਕਰ ਹੀ ਤਾਂ ਹੁਣ ਤੂੰ ਮਾਫੀ ਮੰਗ ਰਹੀ ਹੈ, ਆਪਾਂ ਪਹਿਲਾਂ ਇਹੋ ਜਿਹੀ ਚੀਜ਼ ਕਿਉਂ ਨਹੀਂ ਸੋਚੀ? ਮਨ ਦੇ ਵਿੱਚ ਚੱਲਣਾ ਚਾਹੀਦਾ ਨਾ ਕਿ ਆਪਾਂ ਇੱਕ ਦੇਖੋ ਕਿ ਦੇਸ਼ ਭਗਤ ਦੇ ਉੱਪਰ ਹੱਥ ਚੱਕ ਰਹੇ ਆ। ਇੱਕ ਐਮਪੀ ਹੈ ਮੰਡੀ ਤੋਂ, ਭਾਰਤ ਸਰਕਾਰ ਦੇ ਵਿੱਚ ਐਮਪੀ ਹੈ, ਮੰਡੀ ਦੇ ਵਿੱਚੋਂ ਜਿੱਤੀ ਹੈ, ਠੀਕ ਹੈ। ਔਰ ਦੇਖੋ ਸਾਰਾ ਦੇਸ਼ ਉਹਨੂੰ ਕਿੰਨਾ ਪਿਆਰ ਕਰਦਾ ਹੈ, ਇੱਕ ਦੇਖੋ ਸੈਲੀਬ੍ਰਿਟੀ ਵੀ ਹੈ, ਔਰ ਆਪਾਂ ਫਿਰ ਆਪਣਾ ਪਬਲਿਸਿਟੀ ਲੈਣ ਲਈ ਆਪਾਂ ਉੱਤੇ ਹੱਥ ਚੱਕ ਰਹੇ ਹਾਂ, ਫਿਰ ਮਾਫੀਆਂ ਮੰਗ ਰਹੇ ਹਾਂ। ਫਿਰ ਇਹੋ ਜਿਹਾ ਕੰਮ ਨਾ ਕਰੋ ਨਾ ਜੇ ਬਾਅਦ ਚੋਂ ਮਾਫੀਆਂ ਮੰਗਣੀਆਂ ਪੈਣ।
ਨਹੀਂ, ਤੁਹਾਡੀ ਕੋਈ ਕਿਸਾਨ ਨਾਲ ਗੱਲਬਾਤ ਹੋਈ?
ਨਹੀਂ, ਮੇਰੀ ਚਲੋ ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ ਨਾ।
ਨਹੀਂ, ਪਰ ਕਿਸਾਨ ਤਾਂ ਬੜੇ ਭੜਕੇ ਪਏ ਆ।
ਮੈਂ ਮੇਰੀ ਗੱਲ ਸੁਣੋ, ਮੇਰੀ ਕਿਸੇ ਨਾਲ ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਆਪਣੀ ਆਪਣੀ ਸੋਚ ਹੈ, ਉਹ ਆਪਣੀ ਸੋਚ ਦੇ ਮਾਲਕ ਨੇ, ਮੈਂ ਆਪਣੀ ਸੋਚ ਦਾ ਮਾਲਕ ਹਾਂ। ਮੈਂ ਜੋ ਦੱਸ ਰਿਹਾ, ਮੈਂ ਦੇਸ਼ ਨਾਲ ਪਿਆਰ ਕਰਦਾ, ਮੈਂ ਆਪਣੇ ਪੰਜਾਬ ਨਾਲ ਪਿਆਰ ਕਰਦਾ, ਮੈਂ ਆਪਣੇ ਮਾਨ ਸਾਹਿਬ ਦੀ ਸਰਕਾਰ ਹੈ, ਮੈਨੂੰ ਉਹ ਬਹੁਤ ਵਧੀਆ ਲੱਗਦੀ ਹੈ ਪੰਜਾਬ ਦੇ ਵਿੱਚ, ਮੈਂ ਮਾਨ ਸਾਹਿਬ ਨੂੰ ਸਲੂਟ ਕਰਦਾ ਕਿ ਮਾਨ ਸਾਹਿਬ ਨੂੰ ਇੱਕ ਬੇਨਤੀ ਵੀ ਕਰਦਾ ਵਾਂ ਕਿ ਮਾਨ ਸਾਹਿਬ, ਇਹ ਸ਼ੇਰ ਹਿੰਦੂ ਜੱਟ ਤੁਹਾਡੇ ਨਾਲ ਹੈ, ਤੁਸੀਂ ਬਸ ਕਿਰਪਾ ਕਰਨੀ ਹੈ।
ਕਹਿੰਦੇ ਪੰਜਾਬ ਸਾਰਾ ਨਾਲ ਹੈ ਉਹਦੇ, ਉੱਥੇ ਕੁੜੀ ਦੇ ਨਾਲ।
ਤੁਸੀਂ ਕਿੱਥੋਂ ਕਹਿਤਾ ਜੀ?
ਹਾਂ।
ਹਰ ਜਨਤਾ, ਮੈਂ ਕਹਿੰਦਾ, Kangana Ranaut ਦੇ ਨਾਲ ਹੈ।
ਹਾਂ।
ਜਾਂ ਤੁਹਾਨੂੰ ਸੁਣਨ ਨੂੰ ਗਲਤੀ ਹੋ ਗਈ?
ਹਾਂ।
ਤੁਹਾਨੂੰ ਸੁਣਨ ਨੂੰ ਗਲਤੀ ਲੱਗਦੀ ਹੈ ਬੇਰੀ ਸਾਹਿਬ।
ਉਹ ਮਹਾਰਾਜ, ਮੇਰੇ ਨਾਲ ਨਹੀਂ ਸੁਣਨ ਗਲਤੀ ਹੋ ਗਈ, ਪਰ ਖਬਰਾਂ ਚੱਲ ਰਹੀਆਂ ਨੇ ਇੱਦਾਂ ਦੀਆਂ।
ਫਿਰ ਤੁਸੀਂ ਪਤਾ, ਮੈਂ ਕਹਿੰਦਾ ਤੁਹਾਨੂੰ ਪਤਾ ਨਹੀਂ ਕਿਹੜੀ ਖਬਰ ਸੁਣਨ ਨੂੰ ਮਿਲ ਗਈ।
ਸਾਰੀ ਖਬਰਾਂ ਚੱਲ ਰਹੀਆਂ ਨੇ, ਡਿਬੇਟਾਂ ਚੱਲ ਰਹੀਆਂ ਨੇ।
ਬੇਰੀ ਸਾਹਿਬ, ਬੇਰੀ ਸਾਹਿਬ, ਤੁਸੀਂ ਚੈੱਕ ਕਰੋ ਖਬਰਾਂ ਕਿ ਹਰ ਭਾਰਤੀ, ਹਰ ਹਿੰਦੂ ਪਤਾ ਕੀ ਕਹਿੰਦਾ?
ਹਾਂ।
ਸੋਸ਼ਲ ਮੀਡੀਆ ਦੇਖ ਲਓ ਕਿ ਹਰ ਭਾਰਤੀ, ਹਰ ਹਿੰਦੂ ਇੱਕ ਕਹਿੰਦਾ ਕਿ ਜੋ ਦੇਸ਼ ਕੀ ਬੇਟੀ पे हमला हुआ है, बहुत निंदनीय है।
ਹਾਂ। ਨਹੀਂ, ਪਹਿਲੇ ਜਿਹੜੇ ਬਿਆਨ ਦਿੱਤੇ ਗਏ।
ਮੇਰੀ ਗੱਲ ਸੁਣੋ, ਗੱਲ ਸੁਣੋ, बहुत निंदनीय है और हम Kangana Ranaut के साथ हैं, Kangana Ranaut का साथ देंगे, क्योंकि हमारे देश से अब एक ही आवाज निकलेगी कि कंगना जी आप आगे बढ़ो, हम आपके साथ हैं।
ਹਾਂ।
यही आवाज निकलेगी हर भारतीय की और हर हिंदू की, एक ही आवाज कि Kangana Ranaut जिंदाबाद।
ਮਤਲਬ ਤੁਹਾਡਾ ਕਹਿਣਾ ਕਿ ਉਹ ਕੁੜੀ ਗਲਤ ਹੈ।
ਮੈਂ ਜੀ ਗੱਲ ਗਲਤ ਕੀਤਾ ਉਹਨਾਂ ਨੇ ਤੇ ਗਲਤ ਕਹੂੰਗਾ ਹੀ। ਕਿਸੇ ਤੇ ਹਮਲਾ ਕਰਨਾ ਕਿਆ ਸਹੀ ਗੱਲ ਹੈ?
ਵੀਡੀਓ ਦੇਖੀ ਤੁਸੀਂ?
ਤੁਸੀਂ ਦੇਖੀ?
ਮੈਂ ਤਾਂ ਦੇਖੀ ਹੈ।
ਫਿਰ ਮੈਂ ਵੀ ਦੇਖੀ ਹੈ।
ਉਹ 'ਚ ਕੀ ਕੀ ਹੈ, ਕੀ ਦਿਖਾਈ ਦਿੱਤਾ ਤੁਹਾਨੂੰ?
ਤੁਸੀਂ ਦੇਖਿਆ ਨਹੀਂ? ਅਗਲੀ ਦੇ ਮੂੰਹ ਤੇ ਥੱਪੜ ਮਾਰਦਾ, ਤੁਸੀਂ ਕਹਿੰਦੇ ਵੀਡੀਓ ਦੇਖੀ ਹੈ। ਕਮਾਲ ਹੈ ਜੀ।
ਉਹਦੇ ਧਿਆਨ ਨਾਲ ਦੇਖਿਆ ਤੁਸੀਂ?
ਤੁਸੀਂ ਬੇਰੀ ਸਾਹਿਬ ਦੇਖੋ, ਤੁਸੀਂ ਪੱਤਰਕਾਰ ਹੋ, ਤੁਸੀਂ ਪੱਤਰਕਾਰ ਹੋ।
ਨਹੀਂ ਨਹੀਂ, ਤੁਸੀਂ ਧਿਆਨ ਨਾਲ ਨਹੀਂ, ਮੈਂ ਤਾਂ ਪੱਤਰਕਾਰ ਹੈਗਾ, ਤੁਸੀਂ ਧਿਆਨ ਨਾਲ ਦੇਖਿਆ ਕਿ ਪਿੱਛੇ ਬਲੈਕ ਡਰੈਸ ਦੇ ਵਿੱਚ ਕੁੜੀ ਵੀ ਖੜੀ, ਉਹਦੇ ਵੀ ਥੱਪੜ ਮਾਰਿਆ ਗਿਆ?
ਮੇਰੀ ਗੱਲ ਸੁਣੋ, ਅਗਲੀ ਨੇ ਜਵਾਬ ਦਿੱਤਾ ਹੈ। ਅਗਲੀ ਨੇ, ਕੰਗਨਾ ਨੇ ਕਿਹਾ ਕਿ ਮੈਂ ਤਾਂ, ਕੰਗਨਾ ਨੇ ਇੱਕ ਗੱਲ ਬੋਲੀ ਆਪਣੇ ਮੂੰਹੋਂ ਕਿ ਮੇਰੇ ਤੇ ਹਮਲਾ ਕੀਤਾ ਗਿਆ।
Kangana Ranaut ਤੇ ਜਿਹੜਾ ਬੰਦਾ ਖੜਾ ਸੀ ਪਿੱਛੇ, ਉਹਦੇ ਇੱਕ ਕੁੜੀ ਨੇ ਥੱਪੜ ਵੀ ਮਾਰਿਆ ਗਿਆ। ਹਾਂ।
ਕੰਗਨਾ ਨੇ ਆਪਣੇ ਮੂੰਹੋਂ ਗੱਲ ਬੋਲੀ ਹੈ ਲਈ ਕਿ ਮੇਰੇ ਤੇ ਹਮਲਾ ਕੀਤਾ ਗਿਆ।
ਹੂੰ।
ਭਾਵੁਕ ਹੋਈ ਹੈ ਦੇਸ਼ ਦੀ ਬੇਟੀ, ਸੈਲੀਬ੍ਰਿਟੀ ਹੈ ਉਹ, ਭਾਵੁਕ ਹੋਈ ਹੈ ਜਿਹੜਾ ਉੱਤੇ ਹਮਲਾ ਹੋਇਆ ਹੈ।
ਹੂੰ।
ਦੁੱਖ ਤੇ ਲੱਗੂਗਾ ਨਾ।
ਪਰਚਾ ਦਰਜ ਕਰ ਤਾਂ ਦਿੱਤਾ, ਹੋਰ ਕੀ, ਉਹ ਜਾਨ ਲੈ ਲਵੇ?
ਮੇਰੀ ਗੱਲ ਸੁਣੋ, ਚਲੋ ਕਾਨੂੰਨ ਨੇ ਤੇ ਆਪਣੀ ਕਾਰਵਾਈ ਕਰਨੀ ਹੈ, ਕਾਨੂੰਨ ਤੇ ਹਰ ਕਿਸੇ ਨੂੰ ਮਾਣ ਹੈ, ਪਰ ਜਿਹੜੀ ਉਹਦੀ ਇਨਸਲਟ ਹੋਈ, ਬੇਇੱਜ਼ਤੀ ਹੋਈ ਹੈ, ਠੀਕ ਹੈ, ਉਹ ਭਾਵੁਕ ਹੋਈ ਹੈ, ਦੇਸ਼ ਦੀ ਐਮਪੀ ਹੈ, ਠੀਕ ਹੈ, ਮੰਡੀ ਤੋਂ ਜਿੱਤੀ ਹੋਈ ਹੈ, ਭਾਰਤ ਦੀ ਬੇਟੀ ਹੈ, ਹਿੰਦੁਸਤਾਨ ਦੀ ਬੇਟੀ ਹੈ, ਉਹਦਾ ਹੱਕ ਖਮਿਆਜਾ।
ਹਾਂ। ਹੂੰ। ਹੂੰ। ਹੂੰ।
ਬੜਾ ਵੱਡਾ ਸਵਾਲ ਹੈ ਕਿ ਆਪਾਂ ਨੂੰ ਭਾਰਤੀਆਂ ਨੂੰ ਇੱਕ ਚੀਜ਼ ਚਾਹੀਦੀ ਹੈ, ਹਿੰਦੁਸਤਾਨੀਆਂ ਨੂੰ, ਕਿ Kangana Ranaut ਦਾ ਸਾਥ ਦੇਣਾ ਚਾਹੀਦਾ ਹੈ। ਕੰਗਨਾ ਜੀ, ਹਮ ਆਪਕੇ ਸਾਥ हैं और आप देश की शेर बेटी हो और Amit ਅਰੋੜਾ ਸ਼ੇਰ ਹੈ।
ਸੋ ਇਹ ਸਾਡੇ ਨਾਲ ਸੀਗੇ Amit ਅਰੋੜਾ, ਸ਼ਿਵ ਸੈਨਾ ਦੇ ਆਗੂ, ਜਿਨ੍ਹਾਂ ਨੇ ਕਿਹਾ ਕਿ ਮੈਂ Kangana Ranaut ਦੇ ਨਾਲ ਹਾਂ ਤੇ ਕੋਈ ਵੀ ਮੁਸੀਬਤ ਆਏਗੀ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਨਾਲ ਖੜ੍ਹਾ ਹੋਵਾਂਗਾ। ਤੇ ਜਿਹੜੇ ਵੀ ਥੱਪੜ ਕਾਂਡ ਦਾ ਮਾਮਲਾ ਜਿਹੜਾ ਕੀ ਆ ਭਖਿਆ ਹੋਇਆ ਮਾਮਲਾ ਅਤੇ ਲਗਾਤਾਰ ਜਿਹੜੀ ਹੈ ਖਬਰਾਂ ਚੱਲਦੀਆਂ, ਤੇ ਹੁਣ ਉਸਦੇ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆਇਆ ਕਿ ਉਸਨੇ ਭਾਵੁਕ ਹੋ ਕੇ ਜਿਹੜੀ ਹੈ ਮਾਫੀ ਮੰਗੀ ਹੈ Kangana Ranaut ਤੋਂ। ਤੇ ਉਸ ਤੋਂ ਬਾਅਦ ਹੁਣ ਦੇਖਣਾ ਇਹ ਹੋਏਗਾ ਕਿ Kangana Ranaut ਉਹਨਾਂ ਨੂੰ ਮਾਫ ਕਰਦੀ ਹੈ ਕਿ ਨਹੀਂ ਕਰਦੀ ਹੈ। ਜੁੜੇ ਰਹੋ Ludhiana Live ਦੇ ਨਾਲ। ਹਨੀ ਦੇ ਨਾਲ ਯੂਐਮ ਰਿਪੋਰਟ। ਧੰਨਵਾਦ।